ਤੇ ਮੈਨੂੰ ਕਿਡਨੀਆਂ ਦੀ ਪ੍ਰੋਬਲਮ ਹੈ। ਇਹ ਪ੍ਰੋਬਲਮ ਮੈਨੂੰ 2018 ਤੋਂ ਸ਼ੁਰੂ ਹੋਈ ਹੈ ਤੇ ਮੈਂ ਮਾਨਸਾ ਤੋਂ ਬਿਲੋਂਗ ਕਰਦਾ, ਪਿੰਡ ਧਾਮਕੋਟ ਹੈ ਸਾਡਾ ਜੀ। ਤੇ ਅਸੀਂ ਪੰਜਾਬ ਦਾ ਕੋਈ ਅਜਿਹਾ ਹਸਪੀਟਲ ਨਹੀਂ ਹੈ ਜਿਹੜਾ ਅਸੀਂ ਛੱਡਿਆ ਹੋਵੇ। ਬਹੁਤ ਮੈਡੀਸਨ ਲਿੱਤੀ ਹੈ ਤੇ ਕੋਈ ਫਰਕ ਨਹੀਂ ਪਿਆ ਗਾ ਅੱਜ ਤੱਕ। ਤੇ ਹੁਣ ਮੇਰੀ ਜਿਹੜੀ ਮੈਡੀਸਨ ਹੈ, ਉਹ ਦਿੱਲੀ ਹਾਰਟ ਹਸਪੀਟਲ ਤੋਂ ਚੱਲ ਰਹੀ ਹੈ ਤੇ ਉਹਨਾਂ ਨੇ ਉੱਥੇ ਡਾਇਲਸਿਸ ਹੋ ਰਹੇ ਨੇ ਮੇਰੇ ਤੇ ਹਫਤੇ ਦੇ ਵਿੱਚ ਦੋ ਡਾਇਲਸਿਸ ਹੁੰਦੇ ਨੇ ਮੇਰੇ। ਤੇ ਹੁਣ ਕਿਡਨੀ ਚੇਂਜ ਕਰਨ ਵਾਸਤੇ ਡਾਕਟਰਾਂ ਨੇ ਘੱਟੋ ਘੱਟ 10 ਲੱਖ ਰੁਪਇਆ ਮੰਗਿਆ, ਜੋ ਕਿ ਸਾਡੀ ਹੈਸੀਅਤ ਨਹੀਂ ਹੈ ਕਿ ਅਸੀਂ ਉਸ ਦਾ ਇਲਾਜ ਕਰਵਾ ਸਕੀਏ। ਤਾਂ ਪਲੀਜ਼ ਸਾਡੀ ਹੈਲਪ ਕੀਤੀ ਜਾਵੇ। ਸਾਡਾ ਜਿਹੜਾ ਮਾਨਸਾ ਸੀ ਇੱਕ ਮਕਾਨ ਹੈ, ਉਹ ਵੀ ਵਿਕ ਚੁੱਕਿਆ ਸਾਡਾ ਤੇ ਸਾਡੇ ਕੋਲ ਇੱਦਾਂ ਦਾ ਕੁਛ ਨਹੀਂ ਹੈਗਾ ਜਿਹੜਾ ਅਸੀਂ ਮਤਲਬ ਆਪਦਾ ਉਸ ਨੂੰ ਵੇਚ ਕੇ ਆਪਦਾ ਇਲਾਜ ਕਰਵਾ ਸਕੀਏ। ਤਾਂ ਪਲੀਜ਼ ਅਸੀਂ ਹੈਲਪ ਦੀ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ, ਸਾਡੀ ਹੈਲਪ ਕੀਤੀ ਜਾਵੇ। ਤੇ ਬਾਕੀ ਮੇਰੇ ਮੰਮੀ ਡੈਡੀ ਨੇ ਤੇ ਇਹਨਾਂ ਨਾਲ ਗੱਲਬਾਤ ਕਰ ਸਕਦੇ।
ਬੋਲੋ ਜੀ।
ਇਕੱਲਾ ਹੀ ਬੱਚਾ ਹੈ ਜੀ ਸਾਡੇ ਇਹ, ਕੋਈ ਕਮਾਊ ਨਹੀਂ ਘਰ 'ਚ। ਬਸ 2018 ਤੋਂ ਇਹਨੂੰ ਕਿਡਨੀਆਂ ਦੀ ਪ੍ਰੋਬਲਮ ਹੋਈ ਹੈ ਬੱਚੇ ਨੂੰ। ਸਾਡੀ ਕੋਈ ਮਦਦ ਜਿੰਨੀ ਕੁ ਕਰ ਸਕਦੇ ਹੋ ਜੀ, ਜਿੰਨਾ ਵੀ ਹੋ ਸਕਦਾ ਜੀ, ਸਾਡੇ ਤੇ ਕਿਰਪਾ ਕਰੋ।
ਮੈਂ ਤਾਂ ਹੱਥ ਜੋੜ ਕੇ ਇਹੀ ਕਹਿੰਦੀ ਹਾਂ ਜੀ, ਬਸ ਮੇਰਾ ਬੱਚਾ ਠੀਕ ਹੈ, ਸਾਨੂੰ ਇੱਕ ਮਦਦ ਦੀ ਬਹੁਤ ਜ਼ਿਆਦਾ ਕਰਕੇ ਲੋੜ ਹੈ ਜੀ। ਤੇ ਬਸ ਇਹ ਮੈਂ ਤਾਂ ਇਹੀ ਕਹੂੰਗੀ ਜੀ, ਬਸ ਵੱਧ ਤੋਂ ਵੱਧ ਸਾਡੀ ਮਦਦ ਕਰੀ ਜਾਵੇ ਜੀ।
ਤੇ ਇਹ ਜਿਹੜੇ ਥੱਲੇ ਨੰਬਰ ਦਿੱਤੇ ਹੋਏ ਆ, ਇਹਨਾਂ ਦੇ ਤੁਸੀਂ ਕੰਟੈਕਟ ਕਰ ਸਕਦੇ ਹੋ ਸਾਡੇ।
ਹਾਂਜੀ, ਆਪਾਂ ਸਾਰਿਆਂ ਨੇ ਮਿਲ ਕੇ ਬੱਚੇ ਦੇ ਬਿਆਨ ਸੁਣ ਲਿਆ ਤੁਸੀਂ, ਤੇ ਕਿਰਪਾ ਕਰਕੇ ਇਹਨਾਂ ਦੀ ਜਿੰਨੀ ਹੋ ਸਕੇ ਹੈਲਪ ਕਰੋ ਜੀ। ਆਪਾਂ ਨੇ ਸਾਰੇ ਮਿਲ ਕੇ ਬੱਚੇ ਨੂੰ ਬਚਾਉਣਾ ਹੈ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਜਿਹੜੇ ਨੰਬਰ ਦਿੱਤੇ ਗਏ ਉਸ ਤੇ, ਤੇ ਆ ਤੁਸੀਂ ਉਸੇ ਤੇ ਨੰਬਰ ਤੇ ਕੰਟੈਕਟ ਇਹਨਾਂ ਨੂੰ ਕਰਕੇ ਤੇ ਇਹਨਾਂ ਦੀ ਮਦਦ ਕਰ ਸਕਦੇ ਹੋ ਤੁਸੀਂ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਹੁਣ ਸਹੀ ਹੈ? ਨੰਬਰ ਦੱਸਤਾ ਨਾ ਥੱਲੇ, ਵਧੀਆ ਕੀਤਾ ਨਾ ਹੁਣ?
ਦਿਖਾਓ।
ਬੰਦ ਤਾਂ ਹੋ ਜਾਂਦਾ।
ਦਿਖਾ ਲੈਂਦੇ ਭਰਾਵਾ।
ਬੰਦ ਤਾਂ ਹੁੰਦਾ ਭੈਣ, ਉਹ ਫੋਨ ਨਹੀਂ ਹੁੰਦਾ, ਫੋਨ ਘੰਟਾ ਸਹੀ ਬਣੀ ਨਾ? ਬੋਲ ਵੀ ਤਾਂ ਥੱਲੇ ਤੇ ਨੰਬਰ ਫੋਨ।
ਨਹੀਂ, ਹੁਣ ਤਾਂ ਠੀਕ ਬਣੀ।
ਹੁਣ ਸਹੀ ਹੈ।